ਪਹਿਲਾਂ ਤਾਂ ਪਿਛਲੇ ਦੀਵਾਨ ਦੀ ਸਿਮਰਤੀ ਲਈ ਕਿ ਨਾਮ ਦੀ ਪਰਿਭਾਸ਼ਾ ਕੀ ਹੈ। ਸੰਸਕ੍ਰਿਤ ਦੇ ਅੰਦਰ ਇਹਦਾ ਮੂਲ ਹੈ ਨਾਮ, ਪਦ ਹੈ ਇੱਕ ਨਾਮ। ਇਸ ਪਦ ਦਾ ਮੂਲ ਕੀ ਹੈ ਸੰਸਕ੍ਰਿਤ ਵਿੱਚ? ਨਾਮਨ। ਤੇ ਉਸ ਨੂੰ ਸਰਲ ਭਾਸ਼ਾ ਵਿੱਚ ਨਾਮ ਕਿਹਾ ਗਿਆ ਹੈ, ਹਿੰਦੀ ਵਿੱਚ ਨਾਮ ਕਿਹਾ ਹੈ, ਪੰਜਾਬੀ ਗੁਰਮੁਖੀ ਵਿੱਚ ਨਾਮ ਕਿਹਾ ਹੈ, ਸੰਸਕ੍ਰਿਤ ਵਿੱਚ ਨਾਮ ਹੈ। ਦੂਸਰੀ ਬਾਤ, ਇਸ ਦੇ ਕੁਝ ਅਰਥ ਹਨ, ਇਹਦੀ ਪਰਿਭਾਸ਼ਾ ਵਿੱਚ ਕਿਹਾ ਹੈ। ਤੇ ਨਾਮ ਦਾ ਪਹਿਲਾ ਅਰਥ ਹੈ ਪ੍ਰਸਿੱਧੀ, ਮਸ਼ਹੂਰੀ ਹੋਣੀ। ਕਹਿੰਦਾ ਵੀ ਮੇਰਾ ਨਾਮ ਹੋ ਜਾਵੇ, ਇਹਦੇ ਤੇ ਵੀ ਵਰਤਿਆ ਜਾਂਦਾ। ਤੇ ਪਰਮਾਤਮਾ ਦੇ ਨਾਮ ਦੀ ਸਾਰੀ ਦੁਨੀਆ 'ਚ ਪ੍ਰਸਿੱਧੀ ਹੈ, ਇਸ ਕਰਕੇ ਨਾਮ ਦਾ ਅਰਥ ਇਹ ਵੀ। ਦੂਸਰਾ ਹੈ ਅੰਗੀਕਾਰ। ਜਿਹੜਾ ਨਾਮ ਜਪਦਾ ਹੈ, ਉਹਦਾ ਚਿੰਤਨ ਕਰਦਾ ਹੈ, ਉਹਨੂੰ ਅੰਗੀਕਾਰ ਕਰ ਲੈਂਦਾ, ਅਪਣਾ ਲੈਂਦਾ। ਤੀਸਰਾ ਹੈ ਸਿਮਰਨ, ਚੇਤਾ। ਨਾਮ ਦਾ ਅਰਥ ਜਿਹੜੀ ਕਲਪਨਾ ਹੋਣੀ ਹੈ, ਜਿਵੇਂ ਪਾਣੀ ਦੀ ਕਲਪਨਾ, ਪਾਣੀ ਦਾ ਨਾਮ ਜਪਿਆ ਜਾ ਰਿਹਾ। ਜੇ ਪਾਣੀ ਪਾਣੀ ਹੋਣ ਲੱਗੀ ਨਾ, ਪਿਆਸ ਲੱਗੀ ਤੇ ਸਮਝੋ ਵੀ ਪਾਣੀ ਦਾ ਨਾਮ ਜਪ ਰਹੇ ਹਾਂ। ਭੁੱਖ ਲੱਗੀ ਤਾਂ ਰੋਟੀ ਰੋਟੀ ਅੰਦਰ ਹੋਣ ਲੱਗੀ ਤਾਂ ਰੋਟੀ ਦਾ ਨਾਮ ਜਪ ਰਹੇ ਹਾਂ। ਜਦੋਂ ਸਾਚੇ ਨਾਮ ਕੀ ਲਾਗੈ ਭੂਖ, ਉਦੋਂ ਸਮਝ ਲਓ ਵੀ ਪਰਮਾਤਮਾ ਦਾ ਨਾਮ ਜਪ ਰਹੇ। ਇਸ ਲਈ ਇਸ ਨੂੰ ਤੀਸਰੇ ਅਰਥ ਵਿੱਚ ਸਿਮਰਨ, ਚੇਤਾ, ਨਾਮ ਦਾ ਇਹ ਅਰਥ। ਚੌਥਾ, ਕਰਤਾਰ ਅਤੇ ਕਰਤਾਰ ਦਾ ਹੁਕਮ ਬੋਧ ਸ਼ਬਦ। ਨਾਮ ਕੇ ਤਾਰੇ ਸਗਲੇ ਜੰਤ, ਨਾਮ ਕੇ ਤਾਰੇ ਖੰਡ ਬ੍ਰਹਮੰਡ। ਇਹ ਸਾਰੀ ਪੌੜੀ ਪੜ੍ਹ ਲੈਣੀ। ਇਹ ਪਰਮੇਸ਼ਰ ਦੇ ਇਹ ਉਹਦੇ ਹੁਕਮ ਦੇ ਵਿੱਚ ਬੰਨੇ ਹੋਏ ਨੇ ਧਰਤ ਪਤਾਲ ਆਕਾਸ਼ ਨੂੰ। ਕਰਤਾਰ ਅਤੇ ਉਸ ਦਾ ਹੁਕਮ ਬੋਧਕ ਸ਼ਬਦ ਨੂੰ ਨਾਮ ਕਿਹਾ ਜਾਂਦਾ ਹੈ। ਪੰਜਵਾਂ ਅਰਥ ਹੈ। ਚੌਥਾ, ਪੰਜਵਾਂ ਹੈ ਜਿਸ ਦੇ ਵਿੱਚ ਮੋਹ ਤੋਂ ਰਹਿਤ ਕਰਨ ਦੀ ਸ਼ਕਤੀ ਹੈ। ਇਹ ਫਿਰ ਥੋੜਾ ਜਿਹਾ ਵਿਆਕਰਨ ਦੇ ਅਨੁਸਾਰ ਹੈ ਅਰਥ। ਨਾ ਜਮਾ ਮੋਹ, ਜਿਹਦਾ ਚਿੰਤਨ ਕਰਨ ਦੇ ਨਾਲ ਸੰਸਾਰ ਦਾ, ਵਿਸ਼ੇ ਵਿਕਾਰਾਂ ਦਾ, ਪਦਾਰਥਾਂ ਦਾ ਮੋਹ ਹੀ ਨਾ ਰਹੇ, ਐਸੀ ਸ਼ਕਤੀ ਨਾਮ। ਛੇਵਾਂ ਅਰਥ ਹੈ ਆਯੁਰਵੈਦਿਕ ਦੇ ਅਨੁਸਾਰ। ਵੈਦਿਕ ਦੇ ਗ੍ਰੰਥਾਂ ਵਿੱਚ ਆਮ ਦਾ ਅਰਥ ਰੋਗ ਹੈ। ਰੋਗ ਨਾ ਜਮਾ ਆਮ, ਜਿਹਦੇ ਵਿੱਚ ਕੋਈ ਵੀ ਰੋਗ ਨਹੀਂ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋ। ਛੇਵਾਂ ਅਰਥ ਇਹ ਹੈ। ਸੱਤਵਾਂ ਅਰਥ ਕਿ ਉਹ ਸ਼ਬਦ ਕਿਸੇ ਵੀ ਵਸਤੂ ਦਾ ਬੋਧ ਕਰਾਉਣ ਵਾਲਾ, ਗਿਆਨ ਕਰਾਉਣ ਵਾਲਾ, ਜਿਹਦੇ ਉਚਾਰਨ ਕਰਨ ਤੋਂ ਉਹ ਵਸਤੂ ਜਾਣੀ ਜਾਵੇ। ਸਤਵਾਂ ਅਰਥ ਹੈ। ਇਹ ਪਿਛਲੇ ਦੀਵਾਨ ਵਿੱਚ ਵਿਚਾਰ ਹੋਈ ਸੀ, ਲੜੀ ਜੋੜਨ ਵਾਸਤੇ ਦਾਸ ਇਥੋਂ ਅਗਲੀ ਗੱਲ। ਫਿਰ ਸੀ ਪ੍ਰਿਤਮ ਨਾਮ ਤੇ ਪਰਾਪੂਰਬਲਾ ਨਾਮ, ਰਿਛਸ ਜਦ ਰਿਛ, ਗੁਣ ਪ੍ਰਯੁਕਤ, ਕਿਰਿਆ ਪ੍ਰਯੁਕਤ, ਸੰਬੰਧਿਤ ਵਿਆਕੀ ਦਾ, ਇਹਦੀ ਵੀ ਵਿਆਖਿਆ ਪਿੱਛੇ ਹੋ ਚੁੱਕੀ ਹੈ। ਪਰਮਾਤਮਾ ਭਾਵੇਂ ਕਿਸੇ ਵਸਤੂ ਵਿੱਚ ਨਹੀਂ ਵੰਡਿਆ ਜਾਂਦਾ, ਕਾਲ ਦੇ ਵਿੱਚ ਨਹੀਂ ਵੰਡਿਆ ਜਾਂਦਾ, ਦੇਸ਼ ਵਿੱਚ ਨਹੀਂ ਵੰਡਿਆ ਜਾਂਦਾ, ਇਸ ਲਈ ਉਸ ਨੂੰ ਵੇਦਾਂਤ ਸ਼ਾਸਤਰ ਵਿੱਚ ਕਿਹਾ ਜਾਂਦਾ ਹੈ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ। ਮੈਂ ਇੱਥੇ ਇੱਕ ਹੋਰ ਵੀ ਬੇਨਤੀ ਕਰਦੇ ਹਾਂ, ਵੇਦਾਂਤ ਦਾ ਨਾਂ ਸੁਣਦਿਆਂ ਹੀ ਕਈਆਂ ਨੂੰ ਜ਼ਹਿਰ ਚੜ੍ਹ ਜਾਂਦੀ ਹੈ, ਜਿਹਦਾ ਹਿੰਦੂਆਂ ਦਾ ਹੁੰਦਾ। ਉਹ ਭਲਿਓ ਪੁਰਸ਼ੋ, ਵੇਦਾਂਤ ਦਾ ਅਰਥ ਗਿਆਨ ਹੈ, ਗਿਆਨ ਹਿੰਦੂਆਂ ਦਾ ਹੁੰਦਾ, ਇਹਦਾ ਮਤਲਬ ਆਪਾਂ ਗਿਆਨ 'ਚ ਹੀ ਰਹਿਣਾ ਫਿਰ। ਉਹਦਾ ਗਿਆਨ ਅਰਥ ਤਾਂ ਦੇਖੋ ਕੀ ਹੈ। ਵੇਦ ਦੇ ਤਿੰਨ ਕਾਂਡ ਨੂੰ 80,000 ਸ਼ਲੋਕ ਕਰਮ ਕਾਂਡ ਦਾ, 16,000 ਉਪਾਸਨਾ ਕਾਂਡ ਦਾ, 4000 ਸ਼ਲੋਕ ਗਿਆਨ ਕਾਂਡ ਹੈ, ਕਾਂਡ ਹੈ ਵੇਦ ਦਾ। ਵੇਦ ਦੇ ਅੰਤ ਵਿੱਚ ਜੋ ਲਿਖਿਆ ਹੈ ਵੇਦਾਂਤਾ ਸਾ ਵੇਦਾਂਤਾ, ਯਾਨੀ ਗਿਆਨ। ਹੈਰਾਨੀ ਹੁੰਦੀ ਹੈ ਜਦੋਂ ਉਹਨਾਂ ਗੱਲਾਂ ਤੇ ਆ ਕੇ ਲੋਕੀ ਝਗੜਾ ਪਾ ਲੈਂਦੇ ਨੇ, ਤੇ ਉਹ ਵੀ ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਨਾ। ਮੂਰਖਤਾਈ ਦੇ ਨਾਲ ਅਗਿਆਨ ਦੇ ਵਸ ਹੋ ਕੇ ਕਈ ਅਸੀਂ ਸਵਾਲ ਐਸੇ ਕਰਦੇ ਹਾਂ ਜਿਹੜੇ ਵਾਜਬ ਨਹੀਂ ਹੁੰਦੇ। ਮਹਾਰਾਜ ਉਹਨਾਂ ਵੀਰਾਂ ਨੂੰ ਵੀ ਸੁਮੱਤ ਬਖਸ਼ੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਵੀ ਵੇਦਾਂਤ ਦਾ ਗਿਆਨ ਦਾ ਕੀ ਅਰਥ ਹੈ। ਅਕਲ ਦੀ ਬਾਤ ਕਰਨੀ ਚਾਹੀਦੀ। ਉਹਦੇ ਵਿੱਚ ਕਿ ਪਰਮਾਤਮਾ ਕੀ ਹੈ, ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਹੈ। ਥੋੜੀ ਜਿਹੀ ਗੂੜ੍ਹੀ ਗੱਲ ਹੈ, ਮੈਂ ਇਹਨੂੰ ਗੱਲ ਜਲਦ ਸਮਾਪਤ ਕਰੂੰਗਾ। ਕਿ ਪਰਮਾਤਮਾ ਕਿਸੇ ਵੀ ਦੇਸ਼ ਦੀ ਵੰਡ ਵਿੱਚ ਨਹੀਂ ਆਉਂਦਾ। ਜਿਵੇਂ ਤੁਸੀਂ ਕੈਨੇਡਾ 'ਚ ਬੈਠੇ ਹੋ, ਅਮਰੀਕਾ ਦੇ ਵਿੱਚ ਹੈ, ਕੋਈ ਚੀਨ 'ਚ ਬੈਠਾ ਹੈ, ਭਾਰਤ 'ਚ ਬੈਠਾ ਹੈ, ਪਾਕਿਸਤਾਨ 'ਚ ਬੈਠਾ ਹੈ, ਕਿਤੇ ਵੀ ਕੋਈ ਬੈਠਾ, ਸਾਰਿਆਂ ਦੇ ਮੁਲਕਾਂ ਦੀ ਵੰਡ ਹੈ ਨਾ, ਮੈਂ ਫਲਾਣੇ ਥਾਂ ਰਹਿ ਰਿਹਾ। ਪਰਮਾਤਮਾ ਦੀ ਐਸੀ ਕੋਈ ਵੰਡ ਨਹੀਂ ਵੀ ਮੈਂ ਫਲਾਣੇ ਥਾਂ ਹੀ ਰਹਿਣਾ, ਇੱਕ ਦੇਸ਼ ਹੀ ਨਹੀਂ ਹੈ। ਕਾਲ, ਭੂਤਕਾਲ, ਭਵਿੱਖਕਾਲ, ਵਰਤਮਾਨ, ਤਿੰਨਾਂ ਸਮਿਆਂ ਦੀ ਵੰਡ 'ਚ ਵੀ ਨਹੀਂ ਆਉਂਦਾ। ਵਸਤੂ, ਸੰਸਾਰ ਦੀ ਹਰ ਵਸਤੂ ਹੈ, ਪਰਮਾਤਮਾ ਕਿਸੇ ਵਸਤੂ ਦੇ ਵਿੱਚ ਵੀ ਨਹੀਂ ਵੰਡਿਆ ਜਾਂਦਾ। ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਨੂੰ ਕਹਿੰਦੇ ਨੇ ਸਤ ਚੇਤਨ ਆਨੰਦ, ਸਦਾ ਸੱਚ ਦਾ ਆਨੰਦ ਸਰਬੰਗ ਪ੍ਰਣਾਸੀ ਗੁਰੂ ਗੋਬਿੰਦ ਸਿੰਘ ਸਾਹਿਬ।
ਤੇ ਫਿਰ ਇਹ ਅਰਥ ਕਿਵੇਂ ਢੁਕਿਆ ਸਤਵਾਂ ਕਿ ਕਿਸੇ ਵਸਤੂ ਦਾ ਗਿਆਨ ਕਰਾਉਣ ਵਾਲੇ ਨੂੰ ਨਾਮ ਕਹਿੰਦੇ ਨੇ, ਪਰਮਾਤਮਾ ਦਾ ਫਿਰ ਕਿਵੇਂ ਕਹਾਂਗੇ ਨਾਮ? ਥੋੜਾ ਜਿਹਾ ਸਵਾਲ ਪੈਦਾ ਹੋਊਗਾ ਸੂਖਮ ਦਾ। ਇਹਦਾ ਉੱਤਰ ਇਹ ਹੈ, ਪਰਮਾਤਮਾ ਕੋਈ ਵਸਤੂ ਨਹੀਂ ਹੈ, ਲੇਕਿਨ ਸਮਝਣ ਤੇ ਸਮਝਾਉਣ ਵਾਸਤੇ ਪਰਮਾਤਮਾ ਨੂੰ ਵੀ ਦੋ ਵਸਤੂਆਂ ਵਿੱਚ ਵੰਡਿਆ। ਉਹ ਕਿਵੇਂ? ਇੱਕ ਨਿਰਗੁਣ ਵਸਤੂ ਮੰਨ ਲਈ ਤੇ ਇੱਕ ਸਰਗੁਣ ਵਸਤੂ ਮੰਨ ਲਈ। ਸਰਗੁਣ ਵੀ ਉਹੀ ਕਲਾ ਧਾਰ ਜਿਨ ਸਗਲੀ, ਨਿਰਗੁਣ ਤੇ ਸਰਗੁਣ ਦ੍ਰਿਸ਼ਟਾ। ਇਸ ਕਰਕੇ ਨਿਰਗੁਣ ਦਾ ਵੀ ਗਿਆਨ ਕਰਾਵੇ ਔਰ ਸਰਗੁਣ ਦਾ ਵੀ ਗਿਆਨ ਕਰਾਵੇ, ਤੇ ਇਹਨਾਂ ਵਸਤੂਆਂ ਦਾ ਜਾਣੀ ਗਿਆਨ ਕਰਾਉਣ, ਨਿਰਗੁਣ ਸਰੂਪ ਦਾ ਸਰਗੁਣ ਸਰੂਪ ਦਾ ਜੋ ਗਿਆਨ ਕਰਾਵੇ, ਜਿਹੜਾ ਉਹਦੇ ਨਾਲ ਜੋੜ ਦੇਵੇ, ਉਹਨੂੰ ਨਾਮ ਕਹਿੰਦੇ ਨੇ। ਇੱਥੋਂ ਤੱਕ ਤਾਂ ਹੋਏ ਨਾਮ ਦੇ ਅਰਥ।